भारतीय जनता पार्टी जिंदाबाद। भारत माता की
ਮਾਤਾ ਕੀ ਦਿਨੇਸ਼ ਬੱਬੂ ਜੀ।
PUNJAB LIVE ਅਠਾਸੀ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਧਾਰੀਵਾਲ ਤੋਂ ਅਹਿਮ ਖਬਰ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼੍ਰੀ ਦਿਨੇਸ਼ ਬੱਬੂ ਦਾ ਧਾਰੀਵਾਲ ਵਿਖੇ ਪਹੁੰਚਣ ਤੇ ਮੰਡਲ ਪ੍ਰਧਾਨ ਜੋਤੀ ਮਹਾਜਨ ਦੀ ਅਗਵਾਈ ਹੇਠ ਪਾਰਟੀ ਵਰਕਰਾਂ ਅਤੇ ਸ਼ਹਿਰ ਵਾਸੀਆਂ ਨੇ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਮੰਡਲ ਧਾਰੀਵਾਲ ਦੇ ਪ੍ਰਧਾਨ ਜੋਤੀ ਮਹਾਜਨ ਅਤੇ ਨਗਰ ਕੌਂਸਲ ਧਾਰੀਵਾਲ ਦੇ ਸਾਬਕਾ ਪ੍ਰਧਾਨ ਅਤੇ ਆਰ ਐਸ ਐਸ ਸ਼ਾਖਾ ਧਾਰੀਵਾਲ ਦੇ ਸਾਬਕਾ ਪ੍ਰਮੁੱਖ ਸਵਰਨ ਮਰਵਾਹਾ ਨੇ ਕਿਹਾ ਕਿ ਪੂਰੇ ਦੇਸ਼ ਅੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਲਹਿਰ ਚੱਲ ਰਹੀ ਹੈ ਅਤੇ ਦਿਨੇਸ਼ ਬੱਬੂ ਨੂੰ ਗੁਰਦਾਸਪੁਰ ਤੋਂ ਵੱਡੇ ਫਰਕ ਨਾਲ ਜਿਤਾ ਕੇ ਭੇਜਾਂਗੇ। ਬੁਲਾਰਿਆਂ ਨੇ ਕਿਹਾ ਕਿ ਸ਼੍ਰੀ ਦਿਨੇਸ਼ ਬੱਬੂ ਤਿੰਨ ਵਾਰ ਵਿਧਾਇਕ ਅਤੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਦੇ ਅਹਿਮ ਅਹੁਦੇ ਤੇ ਰਹਿੰਦੇ ਪੂਰੀ ਇਮਾਨਦਾਰੀ ਨਾਲ ਕਾਰਜਕਾਲ ਪੂਰਾ ਕੀਤਾ ਅਤੇ ਉਹਨਾਂ ਤੇ ਇੱਕ ਵੀ ਭ੍ਰਿਸ਼ਟਾਚਾਰ ਦਾ ਦਾਗ ਨਹੀਂ ਹੈ। ਇਸ ਮੌਕੇ ਤੇ ਦਿਨੇਸ਼ ਬੱਬੂ ਨੇ ਕਿਹਾ ਕਿ ਦੇਸ਼ ਦੀ ਤਰੱਕੀ ਅਤੇ ਖੁਸ਼ਹਾਲੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਵੇਲੇ ਹੋਈ ਅਤੇ ਜ਼ਿਲ੍ਹਾ ਗੁਰਦਾਸਪੁਰ ਨੂੰ ਵਿਕਾਸ ਪੱਖੋਂ ਮੋਹਰੀ ਬਣਾਉਣਾ ਉਹਨਾਂ ਦਾ ਸੁਪਨਾ ਹੈ, ਜਿਸ ਨੂੰ ਜ਼ਿਲ੍ਹਾ ਵਾਸੀਆਂ ਦੇ ਸਹਿਯੋਗ ਨਾਲ ਪੂਰਾ ਕੀਤਾ ਜਾਵੇਗਾ। ਇਸ ਮੌਕੇ ਤੇ ਨਗਰ ਕੌਂਸਲ ਧਾਰੀਵਾਲ ਦੇ ਸਾਬਕਾ ਪ੍ਰਧਾਨ ਸਤੀਸ਼ ਸ਼ਰਮਾ ਉਰਫ ਬਿੱਟੂ, ਰਾਜਨ ਗੋਇਲ, ਅਮਿਤ ਸੂਦ, ਬ੍ਰਿਜ ਮੋਹਨ ਸਿਆਲ, ਮੈਡਮ ਜੋਤੀ ਭੰਡਾਰੀ, ਰੋਸ਼ਨ ਕੋਹਲੀ, ਨਿਸ਼ਾਨ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤੇ ਮੈਂ ਆਹੀ ਕਹਾਂਗਾ ਕਿ ਜਿਹੜਾ ਪਾਰਟੀ ਨੇ ਡਿਸੀਜਨ ਦਿੱਤਾ ਵਾ ਆ, ਮੈਂ ਸਮਝਦਾ ਕਿ ਇਹ ਭਗਵਾਨ ਰਾਮ ਦਾ ਡਿਸੀਜਨ ਆ। ਆ ਵੀ ਫਾਈਨਲ ਆ ਕਿ ਸਾਡੇ ਬੱਬੂ ਜੀ ਨੇ ਜਿੱਤਣਾ ਵਾ। ਉਹਦੇ ਚ ਕਾਰਨ ਹੈ ਕਿ ਓਪੋਜੀਸ਼ਨ ਵਾਲੇ ਹਲੇ ਕੋਈ ਉਮੀਦਵਾਰ ਹੀ ਨਹੀਂ ਸੁੱਟਦੇ ਪਏ। ਇਹਨਾਂ ਨੇ ਬੱਬੂ ਹੋਣਾ ਦੀ ਜਿੱਤ ਦਾ ਕਾਰਨ, ਚਲੋ ਉੱਪਰ ਤੇ ਇਹਨਾਂ ਨੂੰ ਆਸ਼ੀਰਵਾਦ ਭਗਵਾਨ ਦਾ ਵੀ ਆ, ਮੋਦੀ ਜੀ ਦਾ ਵੀ ਆ ਵਾ, ਪਰ ਪਬਲਿਕ ਦਾ ਇਹਨਾਂ ਨੂੰ ਇਸ ਕਰਕੇ ਜ਼ਿਆਦਾ ਸਾਥ ਆ ਕਿ ਇਹਨਾਂ ਦੀ ਸਾਦਗੀ, ਇਹਨਾਂ ਦੇ ਕੰਮ ਕਰਨ ਦਾ ਤਰੀਕਾ। ਜੇ ਤਿੰਨ ਵਾਰੀ ਉੱਥੋਂ ਮੌਜੂਦਾ ਐਮਐਲਏ ਰਹੇ ਆ, ਕੋਈ ਕਾਰਨ ਹੀ। ਜੇ ਪਹਿਲੀ ਵਾਰੀ ਤਿੰਨ ਚਾਰ ਸੌ ਵੋਟਾਂ ਨਾਲ ਜਿੱਤੇ ਆ, ਅਗਲੀ ਵਾਰੀ ਪੰਜ ਹਜ਼ਾਰ ਨਾਲ ਜਿੱਤੇ ਆ, ਉਸ ਤੋਂ ਅਗਲੀ ਵਾਰੀ ਵੀਹ ਹਜ਼ਾਰ ਨਾਲ ਜਿੱਤੇ ਆ। ਬਾਕੀ ਡਿਪਟੀ ਸਪੀਕਰ ਰਹੇ ਆ, ਫਿਰ ਲੋਕਾਂ ਦੇ ਢਿੱਡ 'ਚ ਵੜੇ ਆ। ਬੱਬੂ ਜੀ ਅੱਜ ਵੀ ਹੁਣ ਸ਼ਹਿਰ ਸਾਰੇ ਸਾਡੇ ਮੰਡਲ ਨੇ ਇਹਨਾਂ ਦਾ ਭਾਸ਼ਣ ਸੁਣਿਆ। ਇਹਨਾਂ ਦਾ ਭਾਸ਼ਣ ਕਿਹੋ ਜਿਹਾ ਸੀ? ਕੋਈ ਹੰਕਾਰਾ ਭ- ਹੰ- ਹੰਕਾਰ ਨਾ ਭਰਿਆ ਥੋੜਾ ਸੀ, ਇੱਕ ਸਾਦੇ ਜੀਵਨ ਦਾ ਭਾਸ਼ਣ ਸੀ, ਜਿਸ ਤਰ੍ਹਾਂ ਇੱਕ ਸਾਦਾ ਬੰਦਾ ਸਾਡੇ 'ਚ ਬੈਠਾ ਵਾ।
ਇਸ ਕਰਕੇ ਉਹਨਾਂ ਨੇ ਜਿੱਤਣਾ ਹੀ ਜਿੱਤਣਾ ਵਾ। ਲੋਕਾਂ ਦੀ ਇਹਨਾਂ ਨੂੰ ਦੁਆਵਾਂ ਨਾਲ ਆ, ਭਗਵਾਨ ਰਾਮ ਦਾ ਆਸ਼ੀਰਵਾਦ ਆ ਤੇ ਮੋਦੀ ਜੀ ਦਾ, ਇਹਨਾਂ ਨੇ ਮਤਲਬ ਕਿ ਉਹਨਾਂ ਦੀ ਟੀਮ ਦਾ ਮੈਂਬਰ ਬਣਨਾ ਹੀ ਬਣਨਾ ਵਾ, ਜਿਹਦੇ ਨਾਲ ਸਾਨੂੰ ਵੀ ਉੱਥੇ ਜਾਣ ਦਾ ਮੌਕਾ ਮਿਲੇਗਾ ਕਿ ਅਸੀਂ ਕਦੀ ਕਦੀ ਇਹਨਾਂ ਕੋਲ ਦਿੱਲੀ ਜਾ ਕੇ ਉਹਨਾਂ ਦੀ ਜਾਨ ਖਾਵਾਂਗੇ, ਉਹਨਾਂ ਕੋਲ ਚਾਹ ਪੀ ਕੇ ਆਵਾਂਗੇ।
ਬਹੁਤ ਸਾਜ਼ਗਾਰ ਮਾਹੌਲ ਹੈ ਜੀ ਇਸ ਵੇਲੇ। ਬੱਬੂ ਜੀ ਦਾ ਸਵਾਗਤ ਹੈ। ਲੋਕਾਂ ਦੇ ਦਿਲਾਂ 'ਚ ਅਸੀਂ ਰਾਜ ਕਰਾਂਗੇ। ਔਰ ਮੈਂ ਅੱਜ ਪਹਿਲੀ ਵਾਰੀ ਮਿਲਿਆ, ਬਹੁਤ ਹੀ ਸਿੰਪਲ ਪਰਸਨੈਲਿਟੀ ਨੇ, ਬਹੁਤ ਸਾਦਗੀ ਭਰਿਆ ਜੀਵਨ ਇਹਨਾਂ ਦਾ। ਔਰ ਜਿਸ ਤਰ੍ਹਾਂ ਦੱਸਿਆ ਕਿ ਸਵੇਰੇ ਪੰਜ ਵਜੇ ਲੱਗ ਜਾਂਦੇ, ਮੈਂ ਸੁਣਿਆ ਵੀ ਸੀ, ਲੇਕਿਨ ਸਾਕਸ਼ਾਤ ਮਿਲ ਕੇ ਬਹੁਤ ਪ੍ਰਸੰਨ ਹੋਇਆ ਮਨ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਰਹਿਨੁਮਾਈ 'ਚ ਸਾਡਾ ਇਲਾਕਾ ਜਿਹੜਾ ਦਿਨ ਰਾਤ ਦਿਨ ਰਾਤ ਦੁੱਗਣੀ ਅਹ, ਤਰੱਕੀਆਂ ਦੇ ਉੱਤੇ ਜਾਏਗਾ ਔਰ ਅਸੀਂ ਇਹਨੂੰ ਜਿਤਾ ਕੇ ਮੋਦੀ ਦੀ ਉਸ ਮਣਕਾ ਜਿਹੜੀ ਮਾਲਾ ਹੈ, ਉਸ ਨੂੰ ਪੂਰਾ ਕਰਾਂਗੇ। ਔਰ ਇਹ ਫਖਰ ਸਾਨੂੰ ਵੀ ਹੋਏਗਾ ਕਿ ਅਸੀਂ ਮੋਦੀ ਜੀ ਜਿਸ ਤਰ੍ਹਾਂ ਕਿਹਾ ਕਿ ਪ੍ਰਧਾਨ ਮੰਤਰੀ ਬਣਾਉਣ 'ਚ ਸਾਡਾ ਵੀ ਯੋਗਦਾਨ ਹੈ ਔਰ ਅਸੀਂ ਪੂਰਾ ਯੋਗਦਾਨ ਪਾਵਾਂਗੇ। ਐਸੀ ਉਸ ਪ੍ਰਭੂ ਰਾਮ ਤੇ ਸਾਨੂੰ ਪੂਰਾ ਵਿਸ਼ਵਾਸ ਹੈ। ਗੱਲ ਹੈ ਵੀ ਇਹ ਤੇ ਇਹ ਖੁਦ ਹੀ ਬਹੁਤ ਦੇ ਵਿਦਵਾਨ ਨੇ, ਇਹ ਇਹਨਾਂ ਦੀ ਰਹਿਨੁਮਾਈ 'ਚ ਅਸੀਂ ਲੜਨਾ ਹੈ। ਇਸ ਕਰਕੇ ਮੈਂ ਇਹਨਾਂ ਨੂੰ ਸਿਰਫ ਪ੍ਰਾਰਥਨਾ ਕਰਾਂਗੇ, ਵਰਕਰ ਜਾਨ ਨੇ ਤੁਹਾਡੇ, ਜਦੋਂ ਤੁਸੀਂ ਜਿੱਤ ਕੇ ਜਾਣਾ ਤੇ ਵਰਕਰ ਦਾ ਮਾਨ ਸਨਮਾਨ ਰੱਖਿਓ। ਬਸ ਇਹਨਾਂ ਹੀ ਲਫ਼ਜ਼ਾਂ ਨਾਲ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਤੇ ਜੋਤੀ ਭੰਡਾਰੀ, ਮੈਂ ਧਾਰੀਵਾਲ ਤੋਂ ਰਹਿਣ ਵਾਲੀ ਹਾਂ ਔਰ ਦਿਨੇਸ਼ ਬੱਬੂ ਜੀ ਨੂੰ ਸਾਡੇ ਵੱਲੋਂ ਖਿਲਾਰਿਆ ਗਿਆ ਹੈ। ਇਹ ਸਾਨੂੰ ਬਹੁਤ ਵਧੀਆ ਲੱਗਾ ਵਾ ਔਰ ਮੇਰੇ ਵੱਲੋਂ ਇਹ ਵਾ ਕਿ ਜਿਹੜੀ ਇਹ ਲੇਡੀਜ਼ ਨੇ, ਉਹ ਆਪਣੇ ਵੱਲੋਂ ਮੇਰੇ ਨਾਲ ਸਹਿਯੋਗ ਦੇਣ, ਹੋਰ ਸਹਿਯੋਗ ਦੇਣ ਕਿ ਤਾਂ ਕਿ ਉਹਨਾਂ ਨੂੰ ਜਿਤਾਇਆ ਜਾਵੇ। ਹੋਰ ਧਾਰੀਵਾਲ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਜਿਹੜੀ ਲੇਡੀਜ਼ ਨੂੰ ਪ੍ਰੋਬਲਮਸ ਆਉਂਦੀਆਂ, ਉਹ ਮੇਰੇ ਨਾਲ ਸ਼ੇਅਰ ਕਰਨ ਔਰ ਮੈਂ ਇਹਨਾਂ ਨੂੰ ਇਹਨਾਂ ਤੱਕ ਲੈ ਕੇ ਜਾਵਾਂ ਔਰ ਇਹਨਾਂ ਦੇ ਬਲਬੂਤੇ ਹੀ ਲੇਡੀਜ਼ ਨੂੰ ਅੱਗੇ ਵਧਣ ਦਾ ਮੌਕਾ ਮਿਲੇ। ਹਾਂਜੀ, ਤੇ ਅੱਗੇ ਪ੍ਰੋਗਰਾਮ ਪ੍ਰੋਸੈਸ ਕਰ ਰਹੇ ਹਾਂ ਕਿ ਸਾਰੀ ਲੇਡੀਜ਼ ਜੋ ਮੇਰੇ ਨਾਲ ਜੁੜ ਰਹੀਆਂ ਨੇ, ਉਹਨਾਂ ਨੂੰ ਅਸੀਂ ਅੱਗੇ ਵੀ ਲੈ ਕੇ ਜਾਈਏ ਤਾਂ ਪਿੰਡਾਂ 'ਚ ਵੀ ਅੱਗੇ ਉਹਨਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਕਿ ਨਾਲ ਜਾਈਏ।
BJP ਦੇ ਕਾਰਜਕਰਤਾ ਨਾਲ ਅੱਜ ਮੀਟਿੰਗ ਕੀਤੀ ਹੈ ਧਾਰੀਵਾਲ 'ਚ ਔਰ ਮੈਂ ਕਾਦੀਆਂ ਵੀ ਅੱਜ ਗਿਆ, ਸਵੇਰੇ ਕਾਦੀਆਂ ਵੀ ਅੱਜ ਗਿਆ ਔਰ ਪੰਜ ਛੇ ਪ੍ਰੋਗਰਾਮ ਇਸ ਤੋਂ ਪਹਿਲੇ ਵੀ ਕੀਤੇ ਨੇ। ਔਰ BJP ਦੇ ਵਰਕਰ 'ਚ ਬਹੁਤ ਉਤਸ਼ਾਹ ਹੈ। BJP ਦਾ ਵਰਕਰ, ਹਰ ਵਰਕਰ ਇਹ ਚਾਹੁੰਦਾ ਰਿਹਾ ਕਿ ਲੋਕਲ ਉਮੀਦਵਾਰ ਆਉਣਾ ਚਾਹੀਦਾ ਔਰ ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਉਮੀਦਵਾਰ ਦਿੱਤਾ ਗਿਆ। ਔਰ ਚੁਣਾਵ ਕੋਈ ਮੁ- ਮੁਸ਼ਕਲ ਨਹੀਂ, ਕਿਉਂਕਿ BJP ਦਾ ਵਰਕਰ ਜਿਸਲੇ ਕੋਈ ਗੱਲ ਠਾਣ ਲੈਂਦਾ ਨਾ ਜੀ, BJP ਵਰਕਰ ਜਦੋਂ ਮਿਹਨਤ ਕਰਨਾ ਸ਼ੁਰੂ ਕਰਦਾ ਨਾ, ਉਹਦੇ ਵਾਸਤੇ ਕੋਈ ਮੁਸ਼ਕਲ ਨਹੀਂ ਕਰਦੀ। ਦੇਖੋ, ਜ਼ਿਲ੍ਹੇ 'ਚ ਬਹੁਤ ਵਧੀਆ ਮਾਹੌਲ ਹੈ। ਬਾਕੀ ਦੇਖੋ, ਕੈਂਡੀਡੇਟ ਦੀ ਗੱਲ ਹੈ ਨਾ ਜੀ, ਇਹ ਤੇ ਉਹਨਾਂ ਪਾਰਟੀਆਂ ਦੇਖਣਾ ਕਦੋਂ ਉਤਾਰਨੇ, ਕਦੋਂ ਨਹੀਂ ਦੇ ਟਿਕਟਾਂ ਦੇਣੀਆਂ, ਲੇਕਿਨ BJP ਦਾ ਕੈਂਡੀਡੇਟ ਜਿਹੜਾ ਅਨਾਉਂਸ ਕਰਤਾ। ਔਰ ਜਿੱਥੋਂ ਮੇਰੀ ਗੱਲ ਹੈ, ਦੇਖੋ, ਮੈਂ ਤਾਂ ਮਿਹਨਤ ਕਰਨ 'ਚ ਵਿਸ਼ਵਾਸ ਕਰਦਾ। ਮੈਨੂੰ ਤੁਸੀਂ ਕਹੋ, ਮੈਂ ਸਵੇਰੇ ਛੇ ਵਜੇ ਚੱਲਣਾ, ਰਾਤ ਗਿਆਰਾਂ ਵਜੇ, ਬਾਰਾਂ ਵਜੇ, ਜਿੰਨੇ ਵਜੇ ਕਹੋ ਮੈਂ ਚਲੇ ਰਹਿਣਾ। ਠੀਕ ਹੈ? ਤੇ ਔਰ ਮਿਹਨਤ ਕਰੀਦੀ ਹੈ। ਕਦੀ ਆਪਣੇ ਆਪ ਨੂੰ ਇਹ ਨਹੀਂ ਸੋਚਿਆ ਕਿ ਮੈਂ ਐਮਐਲਏ ਰਿਹਾ ਜਾਂ ਜਾਂ ਐਮਪੀ ਬਣਨਾ। ਮੈਂ ਇੱਕ BJP ਦਾ ਵਰਕਰ ਤੌਰ ਤੇ, ਜਿੱਦਾਂ ਬੰਦਾ ਨਹੀਂ BJP ਦਾ ਵਰਕਰ ਹੈ, ਉਹਦਾ ਕੰਮ ਕਰਨਾ। ਔਰ ਪਾਰਟੀ ਨੇ BJP ਦੇ ਵਰਕਰ ਨੂੰ ਟਿਕਟ ਦਿੱਤੀ ਹੈ।
ਦੇਖੋ, ਗੱਲ ਇਹ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਕਾਰਜਕਰਤਾ ਜਿਹੜੇ ਆ, ਉਹ ਤਕੜੇ ਹੋ ਕੇ ਲੱਗਣ। ਮੋਦੀ ਜੀ ਫਿਰ ਤੋਂ ਪ੍ਰਧਾਨ ਮੰਤਰੀ ਬਣਨ, ਇਹਦੇ ਵਾਸਤੇ ਸਾਰੇ ਜ਼ੋਰ ਲਗਾਓ। ਔਰ ਲੋਕਾਂ ਦੇ ਮਨ 'ਚ ਜਿਹੜੀ ਗੱਲ ਸੀ, ਇਹ ਪਾਰਟੀ ਨੇ ਉਹਨਾਂ ਦੀ ਭਾਵਨਾ ਦੀ ਪੂਰੀ ਕਦਰ ਕੀਤੀ ਹੈ ਕਿ ਲੋਕਲ ਕੈਂਡੀਡੇਟ ਜਿਹੜਾ ਉਤਾਰਿਆ ਗਿਆ।